ਤੇ ਰਸ਼ਪਾਲ ਸ਼ੀਰੇ ਨੇ ਐਲਾਨ ਕਰ ਦਿੱਤਾ ਹੈ ਵੀ ਜੇ ਭੂਰੀ ਸਾਡੇ ਕੱਪ ਦੇ ਵਿੱਚ ਤਿੰਨ ਸਾਲਾਂ ਤੋਂ ਬਾਅਦ ਆਇਆ ਹੈ ਤੇ ਅਸੀਂ ਵੀ ਮੁੰਡੇ ਦਾ ਮਾਣ ਰੱਖਦੇ ਹਾਂ ਵੀ ਤਿੰਨ ਕਬੱਡੀਆਂ ਤੇ ਇੱਕੀ ਹਜ਼ਾਰ ਰੁਪਇਆ ਲੱਗ ਗਿਆ ਹੈ। ਗੁਰਦੀਪ ਛੰਨਾ ਭੂਰੀ ਵਾਲਾ, ਦੁਨੀਆ ਦਾ ਟੌਪਰ ਮੱਲ, ਟੋਰਾਂਟੋ ਵਾਲੇ ਬੈਠੇ ਐ, ਐਨ ਕਹਿੰਦੇ ਠੋਕ ਠੋਕ ਕੇ ਮੁੱਲ ਤਾਰਦੇ ਐ ਮੁੰਡੇ ਦਾ, ਠੋਕ ਠੋਕ ਕੇ ਮੁੱਲ ਤਾਰਦੇ ਐ। ਲਓ ਛੰਨਾ ਵਾਲਾ, ਇੱਕ ਵਾਰ ਤਾੜੀਆਂ ਜ਼ੋਰਦਾਰ ਹੋ ਜਾਣ, ਇੱਕ ਵਾਰ ਤਾੜੀਆਂ ਜ਼ੋਰਦਾਰ ਹੋ ਜਾਣ।
ਐਨ ਤਾੜੀਆਂ ਵੱਜਦੀਆਂ ਨੇ, ਤਾੜੀਆਂ ਵੱਜਦੀਆਂ ਨੇ। ਵੱਡੇ ਮੱਲ ਨੇ ਵੱਡੇ ਮੇਲੇ ਤੇ ਵੱਡੀ ਰੇਡ ਪਾ ਦਿੱਤੀ ਹੈ। Bhuri channa ਵਾਲੇ ਦੀ ਇੱਕੀ ਹਜ਼ਾਰ ਦੀ ਦੂਜੀ Kabaddi ਪੈ ਗਈ ਹੈ।
ਲਓ ਦੂਜੀ ਰੇਡ ਕਹਿੰਦੇ ਮੈਦਾਨ ਦੇ ਵਿੱਚ ਇੱਕੀ ਹਜ਼ਾਰ ਰਸ਼ਪਾਲ ਸ਼ੀਰਾ ਸ਼ੰਮੇਪੁਰੀਆ ਉਹਦੇ ਸਾਥੀਆਂ ਦੇ ਵੱਲੋਂ ਦਿੱਤਾ ਜਾਵੇਗਾ। ਆਓ ਦੇਖਦੇ ਹਾਂ ਵੀ ਸਾਹਮਣੇ ਵੱਜ ਗਈ ਧੌਲ, ਪਰ ਨੌਜਵਾਨ ਗੁਰਦੀਪ Bhuri channa ਵਾਲਾ ਅੱਜ ਕਹਿੰਦੇ ਰੋਕਣ ਦੇ ਮੂਡ 'ਚ ਨਹੀਂ, ਰੋਕਿਆ ਨਾ ਰੁਕਦੀਆਂ ਦੇ ਵਿੱਚ ਕਾਮਯਾਬ ਹੋ ਗਿਆ। ਆ ਤੀਜੀ ਰੇਡ ਹੈ ਗੁਰਦੀਪ ਸਿੰਘ Bhuri channa ਵਾਲਾ। ਨੌਜਵਾਨ ਕਹਿੰਦੇ ਵੀ ਤੀਜੀ ਰੇਡ ਇੱਕੀ ਹਜ਼ਾਰ,
ਇੱਕੀ ਹਜ਼ਾਰ ਲੱਗਿਆ ਹੋਇਆ ਹੈ।
ਹਜ਼ਾਰ, ਇੱਕੀ ਹਜ਼ਾਰ। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ। ਦੁਨੀਆ ਦਾ ਵੱਡਾ ਮੱਲ ਹੈ, ਦੁਨੀਆ ਦਾ ਟੌਪਰ ਮੱਲ ਹੈ, ਬੜੇ ਲੰਮੇ ਸਮੇਂ ਤੋਂ ਬਾਅਦ ਪੰਜਾਬ ਦੇ ਵਿੱਚ ਪੁੱਜਿਆ ਹੈ। ਬੜਾ ਲ- ਜਿਵੇਂ ਇੰਤਜ਼ਾਰ ਸੀ ਦੁਨੀਆ ਨੂੰ, ਇੰਤਜ਼ਾਰ ਸੀ ਦੁਨੀਆ ਨੂੰ ਇਸ ਨੌਜਵਾਨ ਦਾ, ਅੱਜ ਲਾਂਬੜੇ 'ਚ ਪੁੱਜ ਗਿਆ ਹੈ।